ਨਿਊਜ਼ ਅਪਡੇਟ ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਤੇ ਅੱਜ ਫੇਰ ਢਾਬੇ ਵਾਲੇ ਵੈਦਾਂ ਦੇ ਨਾਲ ਇੱਕ ਜ਼ਰੂਰੀ ਸੀਜ਼ਨਲ ਨੁਸਖੇ ਦੇ ਉੱਤੇ ਗੱਲ ਕਰਨ ਦਾ ਜਿਹੜਾ ਮੌਕਾ ਮਿਲਿਆ। ਘਰ ਬੈਠੇ ਮਤਲਬ ਕਿਸੇ ਵੀ ਜਿਵੇਂ ਹੁਣ ਸਰਦੀਆਂ ਦੇ ਵੇਲੇ ਆਮ ਲੋਕਾਂ ਨੂੰ ਆਪਾਂ ਦੇਖਦੇ ਹਾਂ ਛਿੱਕਾਂ ਲੱਗ ਜਾਂਦੀਆਂ, ਜ਼ੁਕਾਮ ਹੋ ਜਾਂਦਾ, ਕਈ ਅਜਿਹੀਆਂ ਮਤਲਬ ਬਿਮਾਰੀਆਂ ਦੇ ਉੱਤੇ ਆਪਣੇ ਨਾਲ ਅਕਸਰ ਇਹ ਵੈਦ ਜੋੜਾ ਜਿਹੜਾ ਗੱਲਬਾਤ ਕਰਦਾ ਰਹਿੰਦਾ, ਜਿਨ੍ਹਾਂ 'ਚ ਮੈਡਮ ਹਰਪ੍ਰੀਤ ਕੌਰ ਸੋਮਲ ਤੇ ਮੇਰੇ ਨਾਲ ਪਿੰਟੂ ਸੋਮਲ ਜੀ। ਸਰਦੀਆਂ ਦਾ ਜਿਹੜਾ ਮੌਸਮ ਆ ਉਹ ਸ਼ੁਰੂ ਹੋ ਗਿਆ। ਇਸ ਮੌਸਮ ਦੇ ਵਿੱਚ ਸੀਜ਼ਨਲ ਜਿਹੜੀਆਂ ਪ੍ਰੋਬਲਮਸ ਆਮ ਲੋਕ ਹੁੰਦੀਆਂ ਨੇ, ਜਿਵੇਂ ਜ਼ੁਕਾਮ ਹੋ ਗਿਆ ਜਾਂ ਛਿੱਕਾਂ ਲੱਗ ਜਾਂਦੀਆਂ ਨੇ ਜਿਹੜੀਆਂ, ਇਹਨਾਂ ਤੋਂ ਬਚਾਅ ਕਿਵੇਂ ਕੀਤਾ ਜਾ ਸਕਦਾ? ਆਮ ਤੌਰ ਤੇ ਆਪਾਂ ਡਾਕਟਰ ਦੇ ਕੋਲ ਜਾਂਦੇ ਹਾਂ, ਪਰ ਇਹ ਵੈਦ ਜੋੜਾ ਤੁਹਾਨੂੰ ਘਰ ਬੈਠਿਆਂ ਨੂੰ ਕਈ ਤਰ੍ਹਾਂ ਦੇ ਨੁਸਖੇ ਤੁਹਾਡੇ ਘਰ ਤੱਕ ਪਹੁੰਚਦੇ ਕਰਦਾ। ਸੋ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਆਪ। ਤਾਂ ਮੈਡਮ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਪਹਿਲਾਂ ਤਾਂ ਇਹੀ ਦੱਸ ਦਿਓ ਬਈ ਸਰਦੀਆਂ ਦਾ ਜਦੋਂ ਮੌਸਮ ਸ਼ੁਰੂ ਹੋ ਜਾਂਦਾ, ਆਮ ਲੋਕ ਛਿੱਕਾਂ ਤੋਂ ਪਰੇਸ਼ਾਨ ਹੋ ਜਾਂਦੇ ਨੇ। ਜ਼ੁਕਾਮ, ਜਿਹੜੀ ਐਲਰਜੀ ਆ ਉਹ ਕਿੰਨੇ ਤਰ੍ਹਾਂ ਦੀ ਆ ਤੇ ਜ਼ੁਕਾਮ ਕਿਉਂ ਹੋ ਜਾਂਦਾ, ਇਹ ਦਰਸ਼ਕਾਂ ਨੂੰ ਜਾਣਕਾਰੀ ਦੇ ਦਿਓ।
ਹਾਂਜੀ, ਬਹੁਤ ਸਾਰੇ ਲੋਕਾਂ ਨੂੰ ਜਿਹੜੀ ਐਲਰਜੀ ਹੈ ਇਹ ਹੋ ਜਾਂਦੀ ਹੈ, ਮੌਸਮ ਚੇਂਜ ਹੋਣ ਦੇ ਨਾਲ ਵੀ ਹੋ ਜਾਂਦੀ ਹੈ। ਪਰ ਜਿਵੇਂ ਐਲਰਜੀ ਕਈ ਤਰ੍ਹਾਂ ਦੀ ਹੁੰਦੀ ਹੈ, ਜਿਵੇਂ ਕਹਿ ਲਓ ਸਕਿਨ ਐਲਰਜੀ, ਚਮੜੀ ਦੀ ਐਲਰਜੀ ਵੀ ਹੋ ਜਾਂਦੀ ਹੈ, ਜਾਂ ਕਿਸੇ ਸਪੈਸੀਫਿਕ ਫੂਡ ਖਾਣ ਦੇ ਨਾਲ ਸਾਨੂੰ ਐਲਰਜੀ ਹੋ ਜਾਂਦੀ ਹੈ, ਜਾਂ ਸੀਜ਼ਨਲ ਐਲਰਜੀ ਤਾਂ ਹੈ ਹੀ ਹੈ ਤੇ ਜਾਂ ਕੋਈ ਆਪਣੀ ਆ ਗਈ ਬੈਕਟੀਰੀਆ, ਵਾਇਰਸ ਜਿਹੜਾ ਹੈ, ਕਈ ਵਾਰ ਫਲੂ ਕੋਈ ਆ ਜਾਂਦਾ, ਤਾਂ ਉਸ ਤਰ੍ਹਾਂ ਦੇ ਨਾਲ ਜਿਹੜੀਆਂ ਐਲਰਜੀਜ਼ ਨੇ ਉਹ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਹੁੰਦੀਆਂ ਨੇ। ਪਰ ਆਹ ਜਿਹੜੀ ਆਪਾਂ ਮੌਸਮੀ ਐਲਰਜੀ ਦੀ ਗੱਲ ਕਰੀਏ, ਇਹ ਐਲਰਜੀ ਜਿਹੜੀ ਹੈ ਸਰਦੀਆਂ ਦਾ ਸੀਜ਼ਨ ਸ਼ੁਰੂ ਹੋਣ ਦੇ ਨਾਲ ਜਾਂ ਈਵਨ ਕਈ ਲੋਕਾਂ ਨੂੰ ਗਰਮੀ 'ਚ ਵੀ ਹੁੰਦੀ ਹੈ, ਜਾਂ ਕੋਈ ਵੀ ਜਿਹੜਾ ਮੌਸਮ ਚੇਂਜ ਹੁੰਦਾ, ਕਈਆਂ ਨੂੰ ਰਹਿੰਦੀ ਹੀ ਰਹਿੰਦੀ ਹੈ। ਉਹਨਾਂ ਦਾ ਜਿਹੜਾ ਇਮਿਊਨ ਸਿਸਟਮ ਜ਼ਿਆਦਾ ਸਟਰੋਂਗ ਨਾ ਹੋਣ ਕਰਕੇ ਬਹੁਤ ਜਲਦੀ ਜਿਹੜਾ ਬੈਕਟੀਰੀਆ
ਮਤਲਬ ਕਈ ਲੋਕ ਇਦਾਂ ਦੇ ਵੀ ਨੇ ਜਿਨ੍ਹਾਂ ਨੂੰ 12 ਮਹੀਨੇ 30 ਦਿਨ ਵੀ ਰਹਿੰਦੀ ਹੈ।
ਹਾਂਜੀ, ਬਹੁਤ ਸਾਰੇ ਲੋਕ ਇਦਾਂ ਦੇ ਵੀ ਨੇ, ਸਾਤੋਂ ਇੱਥੋਂ ਵੀ ਮੈਡੀਸਨ ਲੈ ਕੇ ਜਾਂਦੇ ਨੇ। ਉਹਨਾਂ ਦਾ ਕੋਈ ਸਪੈਸੀਫਿਕ ਰੀਜ਼ਨ ਨਹੀਂ ਹੁੰਦਾ ਕਿ ਸਾਨੂੰ ਸੀਜ਼ਨ ਚੇਂਜ ਹੋਣ ਦੇ ਨਾਲ ਹੋਈ ਹੈ। ਉਹ ਕਹਿੰਦੇ, ਮੈਡਮ, ਸਾਨੂੰ ਤਾਂ ਇਹ ਰਹਿੰਦੀ ਓ ਰਹਿੰਦੀ ਹੈ। ਕਿ ਉਹਨਾਂ ਦੀ ਐਲਰਜੀ ਦਾ ਮੇਨ ਰੀਜ਼ਨ ਜਿਹੜੀ ਉਹਨਾਂ ਦੀ ਹੁੰਦੀ ਹੈ, ਮਤਲਬ ਉਹਦੇ 'ਚ ਕੋਲਡ, ਜ਼ੁਕਾਮ ਰਹਿੰਦਾ ਜਾਂ ਖੰਘ ਹੋ ਗਈ ਜਾਂ ਛਿੱਕਾਂ, ਸਵੇਰੇ ਸਵੇਰੇ ਛਿੱਕਾਂ ਜ਼ਿਆਦਾ ਆਉਂਦੀਆਂ ਨੇ, ਮੁੜ ਕੇ ਦਿਨ ਦੇ ਵਿੱਚ ਉਹ ਠੀਕ ਰਹਿੰਦੇ ਨੇ, ਜਾਂ ਕਹਿ ਲਓ ਅੱਖਾਂ ਦੇ ਵਿੱਚੋਂ ਪਾਣੀ, ਅੱਖਾਂ ਦੇ ਵਿੱਚ ਲਾਲੀ ਜਾਂ ਨੱਕ ਦੇ ਵਿੱਚੋਂ ਪਾਣੀ ਵਗਦਾ ਰਹਿੰਦਾ। ਇਸ ਤਰ੍ਹਾਂ ਦੀ ਜਿਹੜੀ ਐਲਰਜੀ ਬਹੁਤ ਸਾਰੇ ਲੋਕਾਂ ਨੂੰ ਥਰੂ ਆਊਟ ਦਾ ਈਅਰ ਵੀ ਰਹਿੰਦੀ ਹੈ ਜਾਂ ਸੀਜ਼ਨ ਚੇਂਜ ਹੋਣ ਦੇ ਨਾਲ ਵੀ ਇਹ ਐਲਰਜੀ ਜਿਹੜੀ ਹੈ ਪਾਈ ਜਾਂਦੀ ਹੈ।
ਮਤਲਬ ਆਪਾਂ ਦਰਸ਼ਕਾਂ ਨੂੰ ਇਹ ਜਾਣਕਾਰੀ ਦੇ ਦਈਏ ਵੀ ਐਲਰਜੀ ਇੱਕ ਤਾਂ ਹੁੰਦੀ ਕਿੰਨੇ ਕਿਸਮ ਦੀ ਐਲਰਜੀ ਆ, ਨੰਬਰ 2 ਤੇ ਕਈ ਵਾਰ ਆਪਾਂ ਜ਼ੁਕਾਮ ਨੂੰ ਐਲਰਜੀ ਸਮਝ ਲੈਂਦੇ ਆ ਜਾਂ ਚਮੜੀ ਤੇ ਧੱਫੜ ਹੋ ਗਏ ਉਹਨੂੰ ਐਲਰਜੀ ਸਮਝ ਲੈਂਦੇ ਆ। ਹੋਰ ਐਲਰਜੀਆਂ ਕਿਹੜੀ ਕਿਹੜੇ ਤਰ੍ਹਾਂ ਦੀਆਂ ਹੁੰਦੀਆਂ ਨੇ ਜੀ?
ਐਲਰਜੀ ਸਰ, ਜ਼ੁਕਾਮ ਜਦੋਂ ਕੋਈ ਚੀਜ਼ ਹਫਤੇ 10 ਦਿਨ ਲਈ ਹੁੰਦੀ ਹੈ, ਉਹ ਤਾਂ ਨਾਰਮਲ ਚੀਜ਼ ਹੈ, ਹਟ ਜਾਂਦੀ ਹੈ ਬਾਡੀ ਦੇ ਵਿੱਚੋਂ। ਜਾਂ ਕੋਈ ਖੰਘ ਹੈ ਤੁਹਾਨੂੰ ਹਫਤਾ 10 ਦਿਨ ਜਾਂ ਸਾਹ ਵੀ ਚੜ੍ਹਦਾ ਜਦੋਂ ਬਹੁਤ ਜ਼ਿਆਦਾ ਖੰਘ ਆਉਂਦੀ ਹੈ, ਉਹਦੇ ਵਿੱਚ ਸਾਹ ਲੈਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ।
ਸਾਹ ਵੀ ਚੜ੍ਹ ਜਾਂਦਾ ਕਿਸੇ ਐਲਰਜੀ ਤੇ?
ਅਗਰ ਤੁਹਾਨੂੰ 2 ਵੀਕ ਤੱਕ ਇਹ ਪ੍ਰੋਬਲਮ ਰਹਿੰਦੀ ਹੈ, then it's normal, ਤਾਂ ਬਾਡੀ ਉਹਨੂੰ ਆਪਣੇ ਆਪ ਕਿਉਰ ਕਰ ਜਾਂਦੀ ਹੈ। ਸਾਡੀ ਜਿਹੜੀ ਬਾਡੀ ਹੈ ਬਹੁਤ ਸਿਆਣੀ ਹੈ, ਸਮਝ ਜਾਂਦੀ ਹੈ, ਤਾਂ ਜਿਹੜਾ ਇਮਿਊਨ ਸਿਸਟਮ ਉਹਨੂੰ ਆਪਣੇ ਆਪ 2 ਕੁ ਹਫ਼ਤਿਆਂ ਦੇ ਵਿੱਚ ਕਿਉਰ ਕਰ ਜਾਂਦਾ। ਪਰ ਅਗਰ ਇਹ ਲੰਬਾ ਸਮਾਂ ਚੱਲਦੀ ਹੈ ਤਾਂ ਸਾਨੂੰ ਇਹ ਦੇਖਣਾ ਪਊਗਾ ਕਿ ਅਸੀਂ ਕਿਹੜੀ ਐਲਰਜੀ ਦੇ ਸ਼ਿਕਾਰ ਆ, ਜਾਂ ਸੀਜ਼ਨਲ ਐਲਰਜੀ ਹੈ ਜਾਂ ਸਕਿਨ ਐਲਰਜੀ ਹੈ ਜਾਂ ਫੂਡ ਐਲਰਜੀ ਹੈ। ਤਾਂ ਉਹ ਚੀਜ਼ਾਂ ਨੂੰ ਆਪਾਂ ਅਗਰ ਸਪੈਸੀਫਿਕ ਫੂਡ ਦੀ ਕੋਈ ਐਲਰਜੀ ਹੈ ਤਾਂ ਆਪਾਂ ਉਹਨਾਂ ਚੀਜ਼ਾਂ ਨੂੰ ਆਪਣੀ ਉਹਦੇ ਚੋਂ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚੋਂ ਘੱਟ ਆਊਟ ਕਰਕੇ ਜਿਹੜਾ ਉਹਦੇ ਤੋਂ ਬਚਿਆ ਜਾ ਸਕਦਾ।
ਜੀ, ਦੂਜੇ ਪਾਸੇ ਪਿੰਟੂ ਸੋਮਲ ਜੀ ਵੀ ਆਪਣੇ ਨਾਲ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਐਲਰਜੀ ਤੋਂ ਬਚਣਾ ਕਿਵੇਂ ਆ, ਆਯੁਰਵੈਦਿਕ ਵਿਧੀ ਦੇ ਵਿੱਚ ਇਹਦਾ ਸਫਲ ਇਲਾਜ ਕੀ ਹੈ ਤੁਹਾਡੇ ਤਜਰਬੇ ਮੁਤਾਬਕ?
ਦੇਖੋ ਜੀ, ਐਲਰਜੀ ਦੇ ਵੱਖ-ਵੱਖ ਕਾਰਨ ਹੈ। ਇਹ ਮਤਲਬ ਤੁਹਾਡੇ ਰਹਿਣ ਸਹਿਣ ਤੋਂ, ਕਈ ਲੋਕਾਂ ਨੂੰ ਗਰਦ ਤੋਂ ਐਲਰਜੀ ਹੋ ਜਾਂਦੀ ਹੈ, ਖਾਸ ਕਰ ਜਦੋਂ ਕਣਕਾਂ ਚੱਕ ਹੁੰਦੀਆਂ ਨਾ, ਉਹਨਾਂ ਦਿਨਾਂ 'ਚ ਧੂੜ ਉੱਡਦੀ ਹੈ, ਉਹ ਤੋਂ ਐਲਰਜੀ ਹੋ ਜਾਂਦੀ ਹੈ। ਕਈ ਲੋਕਾਂ ਨੂੰ ਸਾਬਣ ਤੋਂ ਐਲਰਜੀ ਹੋ ਜਾਂਦੀ ਹੈ। ਕਈ ਲੋਕਾਂ ਨੂੰ ਕਿਸੇ ਖਾਸ ਫੂਡ ਤੋਂ ਐਲਰਜੀ ਹੋ ਜਾਂਦੀ ਹੈ। ਕਈ ਲੋਕ ਆਪਾਂ ਦੇਖਦੇ ਹਾਂ ਡਾਈ ਲਾਉਂਦੇ ਆ, ਉਹ ਡਾਈ ਲਾਉਣ ਲੱਗੇ ਉਹਨਾਂ ਨੂੰ ਐਲਰਜੀ ਹੋ ਜਾਂਦੀ ਹੈ ਨਾ, ਅੱਖਾਂ 'ਚੋਂ ਪਾਣੀ ਆਉਣ ਲੱਗ ਜਾਂਦਾ ਜਾਂ ਛਿੱਕਾਂ ਆਉਣ ਲੱਗ ਜਾਂਦੀਆਂ ਜਾਂ ਖਾਰਿਸ਼ ਹੋਣ ਲੱਗ ਜਾਂਦੀ ਹੈ। ਐਲਰਜੀ ਇੱਕ ਪ੍ਰਕਾਰ ਦੀ ਨਹੀਂ ਹੈਗੀ, ਬਹੁਤ ਪ੍ਰਕਾਰ ਦੀ ਐਲਰਜੀ ਹੈ। ਪਰ ਅੱਜ ਮੈਂ ਤੁਹਾਨੂੰ ਇੱਕ ਸੌਖਾ ਜਿਹਾ ਤਰੀਕਾ ਦੱਸ ਦਿੰਦਾ। ਨੱਕ ਦੀ ਐਲਰਜੀ, ਖਾਸ ਕਰ ਜਦੋਂ ਜ਼ੁਕਾਮ ਹੋ ਜਾਂਦਾ, ਸਾਈਨਸ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਜਿਹੜਾ ਠੀਕ ਹੀ ਨਹੀਂ ਹੁੰਦਾ ਹੈਗਾ, ਉਹਦਾ ਸੌਖਾ ਤਰੀਕਾ ਤੁਹਾਨੂੰ ਮੈਂ ਦੱਸ ਦਿੰਦਾ। ਉਹਦਾ ਤੁਸੀਂ ਅਦਰਕ ਲੈ ਲੈਣਾ, ਤੁਲਸੀ ਲੈ ਲੈਣੀ ਹੈ ਅਤੇ ਕਾਲੀ ਮਿਰਚ ਲੈ ਲੈਣੀ ਹੈ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਇਹ, ਅਤੇ ਇਹਦਾ ਕਾੜਾ ਬਣਾ ਲੈਣਾ ਅਤੇ ਰਾਤ ਨੂੰ ਪੈਣ ਲੱਗੇ ਇਹਦਾ ਕਾੜਾ ਪੀਓ ਬਣਾ ਕੇ, ਲਗਾਤਾਰ 2-3 ਦਿਨ ਪੀਓ, ਵੈਸੇ ਪਹਿਲੀ ਰਾਤ ਤੋਂ ਹੀ ਫਰਕ ਪੈ ਜਾਂਦਾ।
ਅੱਛਾ ਜੀ,
ਦੂਜਾ ਇਹਦਾ ਹੱਲ ਹੈਗਾ ਜੀ, ਗਾਂ ਦਾ ਦੁੱਧ, ਸੋਰੀ, ਗਾਂ ਦਾ ਘੀ ਲੈ ਲਓ ਦੇਸੀ, ਉਹਨੂੰ ਗਰਮ ਕਰਕੇ ਥੋੜ੍ਹਾ ਜਿਹਾ ਕੋਸਾ ਜਿਹਾ ਦੋ ਦੋ ਡਰੋਪ ਉਹਦੇ ਨੱਕ ਵਿੱਚ ਪਾਓ, ਉਹਦੇ ਨਾਲ ਬਹੁਤ ਫਰਕ ਪੈਂਦਾ। ਜਾਂ ਨਿੰਬੂ ਲੈ ਲਓ, ਸਭ ਤੋਂ ਸੌਖਾ ਤਰੀਕਾ ਹੈ ਜੀ, ਨਿੰਬੂ ਖਾਲੀ ਪੇਟ ਪੀਓ ਨਿਚੋੜ ਕੇ ਪਾਣੀ ਦੇ ਵਿੱਚ, ਉਹਦੇ ਨਾਲ ਐਲਰਜੀ ਨੂੰ ਬਹੁਤ ਛੇਤੀ ਰਾਹਤ ਮਿਲਦੀ ਹੈ। ਅਤੇ ਇੱਕ ਅਗਰ ਤੁਸੀਂ ਅਫੋਰਡ ਕਰ ਸਕਦਾ ਬੰਦਾ ਤਾਂ ਅੰਜੀਰ ਲੈ ਲਓ ਅਤੇ ਛੁਹਾਰੇ ਲੈ ਲਓ ਦੋ ਛੁਹਾਰੇ ਅਤੇ ਇੱਕ ਅੰਜੀਰ ਰਾਤ ਨੂੰ ਭਿਉਂ ਕੇ ਰੱਖ ਦਿਓ, ਸਾਰੀ ਰਾਤ ਭਿੱਜਿਆ ਰਹਿਣ ਦਿਓ ਇਹਨਾਂ ਨੂੰ।
ਜੀ,
ਸਵੇਰੇ ਉਹਨੂੰ ਚਾਹੇ ਤੁਸੀਂ ਐਂ ਚੱਬ ਕੇ ਖਾ ਲਓ ਜਾਂ ਤੁਸੀਂ ਉਹਨੂੰ ਜੂਸ ਕੱਢ ਕੇ ਗ੍ਰਾਈਂਡਰ ਵਿੱਚ ਗ੍ਰਾਈਂਡ ਕਰਕੇ ਤੁਸੀਂ ਉਹਨੂੰ ਲੈ ਸਕਦੇ ਹੋ। ਬਹੁਤ ਛੇਤੀ ਇਹਦੇ ਨਾਲ ਐਲਰਜੀ ਤੋਂ, ਜ਼ੁਕਾਮ ਤੋਂ, ਖੰਘ ਤੋਂ ਰਾਹਤ ਮਿਲ ਜਾਂਦੀ ਹੈ ਜੀ।
ਅੱਛਾ ਮੈਡਮ, ਮੈਂ ਆਮ ਅਕਸਰ ਦੇਖਦਾ ਰਹਿਣਾ ਵੀ ਬਹੁਤ ਸਾਰੇ ਜਿਹੜੇ ਵੈਦ ਨੇ, ਡਾਕਟਰ ਨੇ, ਉਹ ਆਪਣੇ ਨੁਸਖੇ ਨਹੀਂ ਲੋਕਾਂ ਦੇ ਨਾਲ ਸਾਂਝੇ ਕਰਦੇ, ਪਰ ਜੇ ਤੁਸੀਂ ਇੱਦਾਂ ਘਰ ਬੈਠਿਆਂ ਨੂੰ ਦੱਸ ਦਿੰਦੇ ਹੋ, ਫਿਰ ਤੁਹਾਡੇ ਕੋਲ ਪੇਸ਼ੈਂਟ ਕਿਵੇਂ ਆਉਣਗੇ?
ਉਹ ਸਰ ਪੇਸ਼ੈਂਟ ਤਾਂ ਚਲੋ ਆਪਾਂ ਇੱਥੇ ਸਾਰੀ ਚੀਜ਼ ਇੱਕ ਪੈਸਾ ਕਮਾਉਣਾ ਹੀ ਕਹਿ ਲਓ ਪਰਪਜ਼ ਨਹੀਂ ਹੁੰਦਾ ਲਾਈਫ ਦਾ। ਅਸੀਂ ਕੰਮ ਵੀ ਕਰਦੇ ਹਾਂ, ਉਹ ਤਾਂ ਤੁਹਾਡੇ ਕੋਲ ਆਪਣੇ ਆਪ ਆ ਜਾਂਦਾ ਜਦੋਂ ਤੁਸੀਂ ਹਾਰਡ ਵਰਕ ਕਰਦੇ ਹੋ, ਮਿਹਨਤ ਕਰਦੇ ਹੋ, ਕਿਸੇ ਜਗ੍ਹਾ 'ਤੇ ਆਪਣਾ ਟਾਈਮ ਦੇ ਰਹੇ ਹੋ, ਉੱਥੇ ਆਪਣੀ ਇਨਪੁਟ ਪਾ ਰਹੇ ਹੋ। ਪਰ ਹੁਣ ਸਾਡਾ ਇਹ ਹੈ ਕਿ ਅਗਰ ਕੋਈ ਕਿਸੇ ਨੂੰ ਥੋੜ੍ਹੀ ਪ੍ਰੋਬਲਮ ਹੈ ਤਾਂ ਉਹ ਆਯੁਰਵੇਦ ਜਿਹੜੇ ਨੇ ਇਹਦੇ ਨੁਸਖੇ, ਘਰੇਲੂ ਨੁਸਖੇ ਵਰਤ ਕੇ ਆਪਣੇ ਆਪ ਨੂੰ ਲੋਕ ਠੀਕ ਕਰ ਸਕਦੇ ਨੇ। ਅਗਰ ਕਿਸੇ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ, ਚਲੋ ਫਿਰ ਮੈਡੀਸਨ ਟਰੀਟਮੈਂਟ ਦੇ ਵੱਲ ਤਾਂ ਆਪਾਂ ਜਾਂਦੇ ਹੀ ਹਾਂ, ਪਰ ਆਯੁਰਵੇਦ ਦੇ ਵਿੱਚ ਇਹ ਫਸਟ ਸਟੈਪ ਹੈਗਾ ਕਿ ਅਗਰ ਕਿਸੇ ਨੂੰ ਮੁੱਢਲੀ ਸਟੇਜ ਦੀ ਕੋਈ ਬਿਮਾਰੀ ਹੈਗੀ ਤਾਂ ਆਪਾਂ ਘਰੇਲੂ ਨੁਸਖੇ ਵਰਤ ਕੇ ਉਹਨੂੰ ਠੀਕ ਕਰ ਸਕਦੇ ਹਾਂ।
ਐਲਰਜੀ ਟੈਸਟ ਕਿਵੇਂ ਕਰਦੇ ਹੋ ਤੁਸੀਂ? ਕਿਵੇਂ ਸਾਹਮਣੇ ਆਉਂਦੀ ਹੈ ਵੀ ਕਿਸ ਪੇਸ਼ੈਂਟ ਨੂੰ ਮਤਲਬ ਕਿਸ ਚੀਜ਼ ਤੋਂ ਐਲਰਜੀ ਹੈ?
ਹਾਂਜੀ, ਇਹ ਤੁਹਾਡਾ ਸਵਾਲ ਬਹੁਤ ਵਧੀਆ ਹੈਗਾ, ਪਰ ਹੁਣ ਅਗਰ ਆਪਾਂ ਐਲੋਪੈਥੀ ਦੇ ਵਿੱਚ ਜਾਈਏ, ਉੱਥੇ ਤਾਂ ਬਹੁਤ ਸਾਰੇ ਰਿਟਨ ਟੈਸਟ ਡਾਕਟਰ ਦਿੰਦੇ ਨੇ ਕਿ ਐਲਰਜੀ ਕਿਹੜੀ ਟਾਈਪ ਦੀ ਐਲਰਜੀ ਹੈ।
ਬਿਲਕੁਲ ਬਿਲਕੁਲ
ਪਰ ਜਿਵੇਂ ਇੱਥੇ ਜਿਹੜੇ ਪੇਸ਼ੈਂਟ ਸਾਡੇ ਕੋਲੋਂ ਆਉਂਦੇ ਨੇ, ਅਸੀਂ ਉਹਨਾਂ ਦੀ ਲਾਈਫ ਸਟਾਈਲ ਬਾਰੇ ਉਹਨਾਂ ਤੋਂ ਪੁੱਛ ਕੇ ਜਾਂ ਜਿਹੜੀਆਂ ਚੀਜ਼ਾਂ ਅਸੀਂ ਪੁੱਛਣੀਆਂ ਹੁੰਦੀਆਂ ਨੇ, ਸਾਡੇ ਸਵਾਲ ਨੇ, ਉਹਨਾਂ ਤੋਂ ਪੁੱਛ ਅਸੀਂ ਫਾਈਂਡ ਆਊਟ ਕਰ ਲੈਂਦੇ ਹਾਂ ਕਿ ਕਿਹੜੀ ਟਾਈਪ ਦੀ ਐਲਰਜੀ ਹੈਗੀ। ਅਤੇ ਉਦੋਂ ਉਹਦੇ ਵਿੱਚ ਫਿਰ ਅਗਰ ਹੁਣ ਅਸੀਂ ਜਿਵੇਂ ਇਲਾਜ ਦੇ ਵਜੋਂ ਅਸੀਂ ਸਿਰਫ ਇਹ ਜਿਹੜੀ ਆਪਣੀ ਤਿਆਰ ਕੀਤੀ ਹੋਈ ਦਵਾਈ ਹੈ, ਇਹ ਅਸੀਂ ਕਹਿ ਲਓ ਕਿ ਇੱਦਾਂ ਦੀ ਡੋਜ਼ ਜਿਹੜੀ ਇੱਕ ਟਾਈਮ ਦੀ ਪੈਕਟ ਦੇ ਵਿੱਚ ਰੱਖੀ ਹੋਈ ਹੈ, ਇੱਕ ਹਫ਼ਤੇ ਦੀ ਅਸੀਂ ਜਿਹੜੀ ਦਵਾਈ ਦਿੰਦੇ ਹਾਂ। ਇਹ ਤੁਹਾਨੂੰ ਕਿਸੇ ਵੀ ਟਾਈਪ ਦੀ ਐਲਰਜੀ ਹੈ, ਚਾਹੇ ਸਕਿਨ ਐਲਰਜੀ ਹੈ, ਚਾਹੇ ਤੁਹਾਡੀ ਫੂਡ ਐਲਰਜੀ ਹੈ, ਚਾਹੇ ਤੁਹਾਡੀ ਜਿਹੜੀ ਸੀਜ਼ਨਲ ਐਲਰਜੀ ਹੈ, ਜਾਂ ਤੁਹਾਨੂੰ ਕੋਲਡ ਰਹਿੰਦਾ ਜਾਂ ਥਰੂ ਆਊਟ ਦਾ ਈਅਰ ਵੀ ਰਹਿੰਦਾ, ਅੱਖਾਂ 'ਚੋਂ ਪਾਣੀ ਆਉਂਦਾ, ਛਿੱਕਾਂ ਆਉਂਦੀਆਂ ਨੇ, ਇਹ ਉਹਨਾਂ ਸਾਰੀਆਂ ਟਾਈਪ ਦੀ ਜਿਹੜੀ ਐਲਰਜੀਜ਼ 'ਤੇ ਜਿਹੜੀ ਦਵਾਈ ਹੈ ਕੰਮ ਕਰਦੀ ਹੈ। ਅਤੇ ਪਲੱਸ ਨਾਲ ਇਹ ਪਾਊਡਰ ਦਿੰਦੇ ਹਾਂ। ਇਹ ਪਾਊਡਰ ਜਿਹੜਾ ਹੈਗਾ ਇਹ ਤੁਹਾਡੇ ਬਾਡੀ ਦੇ ਡਿਫੈਂਸ ਸਿਸਟਮ ਨੂੰ, ਜਿਹਨੂੰ ਅਸੀਂ ਇਮਿਊਨ ਸਿਸਟਮ ਕਹਿ ਲੈਂਦੇ ਹਾਂ, ਉਹਨੂੰ ਇੰਪਰੂਵ ਕਰਦਾ। ਕਿਉਂਕਿ ਜਿਹੜੀਆਂ ਐਲਰਜੀਜ਼ ਹੁੰਦੀਆਂ ਨੇ ਨਾ ਸੀਜ਼ਨ ਦੇ ਨਾਲ, ਜਿਹੜੇ ਫਲੂ ਛੇਤੀ ਬੰਦਾ ਕੈਚ ਕਰਦਾ ਜਾਂ ਜਿਹੜਾ ਛੇਤੀ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋ ਜਾਂਦਾ, ਉਹਦੀ ਇਮਿਊਨਿਟੀ, ਪਾਚਨ ਤੰਤਰ ਵੀ ਜਿਹੜਾ ਸਲੋਅ ਹੁੰਦਾ, ਪਾਚਨ ਤੰਤਰ ਕਹਿ ਲਓ ਜਾਂ ਕਹਿ ਲਓ ਕਿ ਉਹਦੀ ਇਮਿਊਨਿਟੀ ਜ਼ਿਆਦਾ ਸਟਰੋਂਗ ਨਹੀਂ ਹੁੰਦੀ, ਬਹੁਤ ਛੇਤੀ ਉਹ ਬਿਮਾਰੀਆਂ ਦੀ ਲਪੇਟ 'ਚ ਆ ਜਾਂਦਾ। ਤਾਂ ਉਹਦੇ 'ਤੇ ਜਿਹੜਾ ਇਹ ਪਾਊਡਰ ਵਰਕ ਕਰਦਾ ਔਰ ਜਿਹੜੀਆਂ ਐਲਰਜੀਜ਼ 'ਤੇ ਇਹ ਜਿਹੜੀਆਂ ਪੈਕਟੀਆਂ ਕੰਮ ਕਰਦੀਆਂ ਨੇ, ਔਰ ਪਰਮਾਤਮਾ ਦੀ ਕਿਰਪਾ ਦੇ ਨਾਲ ਇਸ ਇੱਕ ਹਫ਼ਤੇ ਦੀ ਜਿਹੜੀ ਹੈਗੀ ਖੁਰਾਕ ਦੇ ਨਾਲ ਜਿਹੜੇ ਸਾਡੇ ਕੋਲੇ ਪੇਸ਼ੈਂਟ ਆਉਂਦੇ ਨੇ ਉਹ ਠੀਕ ਹੋ ਕੇ ਹੀ ਜਾਂਦੇ ਨੇ।
Thank you. ਸੋ ਆਪਾਂ ਦੂਜੇ ਪਾਸੇ ਪਿੰਟੂ ਸੋਮਲ ਜੀ ਕੋਲ ਚੱਲਦੇ ਹਾਂ। ਹੁਣੇ ਹੁਣੇ ਇੱਕ ਪੁਲਿਸ ਮੁਲਾਜ਼ਮ ਵਰਦੀ ਦੇ ਵਿੱਚ ਤੁਹਾਡੀ ਦਵਾਖਾਨੇ ਚੋਂ ਬਾਹਰ ਨਿਕਲ ਰਹੇ ਸੀ, ਉਹ ਵੀ ਕੋਈ ਮੈਡੀਸਨ ਲੈ ਕੇ ਗਏ ਨੇ ਜੀ?
ਹਾਂਜੀ, ਉਹ ਆਪਣੇ ਇੰਚਾਰਜ ਸਾਹਿਬ ਨੇ ਜੀ, ਥਾਣੇਦਾਰ ਸਾਹਿਬ, ਉਹਨਾਂ ਨੇ ਮਤਲਬ ਵੱਖ-ਵੱਖ ਹੋਸਪਿਟਲਾਂ ਦੇ ਵਿੱਚੋਂ ਐਲਰਜੀ ਦੀ, ਜ਼ੁਕਾਮ ਦੀ ਦਵਾਈ ਖਾਧੀ ਸੀ, ਪਰ ਉਹ ਕਿਤੋਂ ਠੀਕ ਨਹੀਂ ਸੀ ਆ ਰਹੇ, ਹੈ ਨਾ। ਈਵਨ ਕਿ ਉਹਨਾਂ ਨੂੰ ਕਿਤੇ ਵੀ ਮਤਲਬ ਲੱਗਦੀ ਸੀ ਕਿ ਸਿਕਿਉਰਿਟੀ ਲੱਗਦੀ ਸੀ ਜਾਂ ਕਿਤੇ ਬਾਹਰ ਜਾਣਾ ਪੈਂਦਾ ਸੀ, ਫੀਲਡ 'ਚ ਕੰਮ ਹੁੰਦਾ ਸੀ, ਹਰ ਟਾਈਮ ਰੁਮਾਲ ਉਹਨਾਂ ਨੂੰ ਆਪਣੇ ਕੋਲ ਰੱਖਣਾ ਪੈਂਦਾ ਸੀ, ਇੰਨਾ ਜ਼ਿਆਦਾ ਉਹਨਾਂ ਦਾ ਨੱਕ 'ਚੋਂ ਮਤਲਬ ਪਾਣੀ ਆਉਂਦਾ ਸੀ।
ਪਰ ਪਰਮਾਤਮਾ ਦੀ ਕਿਰਪਾ ਨਾਲ ਜਾਂ ਆਪਣੀ ਦਵਾਈ ਦੇ ਨਾਲ ਉਹ ਸਿਰਫ 2-3 ਦਿਨ ਦੇ ਵਿੱਚ ਹੀ ਬਿਲਕੁਲ ਠੀਕ ਹੋ ਗਏ। ਤੇ 1 ਵੀਕ ਦੀ ਪਹਿਲਾਂ ਲੈ ਗਏ ਸੀ ਉਹ ਤੇ 1 ਵੀਕ ਦੀ ਹੁਣ ਲੈ ਕੇ ਗਏ ਆ ਤੇ ਬਿਲਕੁਲ ਠੀਕ ਨੇ ਜੀ, 100% ਠੀਕ ਨੇ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ।
ਬਿਲਕੁਲ, ਧੰਨਵਾਦ ਜੀ ਢਾਬੇ ਵਾਲੇ ਵੈਦਾਂ ਦਾ, ਜਿਹੜੇ ਇੱਕ ਜਨਹਿੱਤ ਦੇ ਵਿੱਚ ਵੀ ਲੋਕਾਂ ਨੂੰ ਕਈ ਤਰ੍ਹਾਂ ਦੇ ਜਿਹੜੇ ਨੁਸਖੇ ਨੇ ਲੋਕਾਂ ਦੇ ਨਾਲ ਸਾਂਝੇ ਕਰਦੇ ਰਹਿੰਦੇ ਨੇ। ਤੁਸੀਂ ਵੀ ਜੇਕਰ ਕੋਈ ਘਰ ਬੈਠੇ ਕਿਸੇ ਨਿੱਕੀ ਮੋਟੀ ਬਿਮਾਰੀ ਦੇ ਨਾਲ ਜੂਝ ਰਹੇ ਹੋ ਤਾਂ ਇਹਨਾਂ ਦੇ ਫੋਨ ਦੇ ਉੱਤੇ ਜਾਂ ਤੁਸੀਂ ਗਗਨ ਆਯੁਰਵੈਦਿਕ ਦਵਾਖਾਨਾ ਜਿਹੜਾ ਰਾਜੇ ਢਾਬੇ ਦੇ ਨਾਲ ਕੈਪਟਨ ਢਾਬੇ ਤੇ ਮੌਜੂਦ ਰਹਿੰਦੇ ਨੇ ਵੈਦ ਜੋੜਾ, ਤੁਸੀਂ ਇਹਨਾਂ ਨਾਲ ਖੁਦ ਵੀ ਸਿੱਧਾ ਜਿਹੜਾ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।